ਜੀ ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਮਿੱਤਰੋ, ਮੇਲਾ ਕੱਲ ਨੂੰ ਵੀ ਤਗੜਾ ਵਰਲਡ ਕੱਪ, ਜਾਣੀ ਆਪਾਂ ਕਹੀਏ ਵੀ ਟੀਮਾਂ ਰੱਖੀਆਂ ਹੋਈਆਂ, ਵੱਡਾ ਮੇਲਾ ਹੋਣਾ। ਅੱਜ ਤਾਂ ਹੀ ਨਹੀਂ ਬੁਲਟ ਖੇਡਿਆ, ਅੱਜ ਵੱਡੇ ਵੱਡੇ ਮੱਲ ਤਾਂ ਹੀ ਨਹੀਂ ਖੇਡੇ। ਇਹ ਮੇਲਾ ਬਹਿਰੀਨ 'ਚ ਮਿੱਤਰੋ ਕੱਲ ਨੂੰ ਵੱਡਾ ਟੂਰਨਾਮੈਂਟ, ਵੱਡਾ Kabaddi Cup ਆ। ਪੰਜਾਬ ਦੇ ਵੱਡੇ ਵੱਡੇ ਮੱਲ ਪਹੁੰਚੇ ਆ, ਉਹ ਸਾਰੇ ਹੀ ਦੱਸਾਂਗੇ। ਬਹਿਰੀਨ 'ਚ ਜੋ ਟੀਮਾਂ ਖੇਡਣਗੀਆਂ, ਦੁਬਈ, ਕੁਵੈਤ, ਓਮਾਨ, ਇੰਡੀਆ, ਪਾਕਿਸਤਾਨ ਤੇ ਮਿੱਤਰੋ ਬਹਿਰੀਨ ਦੇ ਨਾਂ ਤੇ ਹੀ ਟੀਮ ਆ, ਤੇ ਜੋ ਆ ਕਤਾਰ ਦੀ ਟੀਮ ਖੇਡ ਰਹੀਆਂ। ਇਹ ਜੋ ਆ ਟੀਮਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਇਹ ਸਾਰੀਆਂ ਹੀ ਟੀਮਾਂ। ਪਾਕਿਸਤਾਨ ਤੇ ਇੰਡੀਆ ਦਾ ਮੈਚ ਉਹ ਵੀ ਹੋਊਗਾ, ਪਰ ਰਾਜਪੂਤ ਆ ਜਿਹੜਾ ਉਹ ਇੰਡੀਆ ਵੱਲੋਂ ਖੇਡੂਗਾ। ਇਹ ਵੱਡੀ ਗੱਲ ਤੁਹਾਨੂੰ ਦੱਸ ਦਿੰਦਾ ਵੀ ਪਾਕਿਸਤਾਨ ਦੀ ਟੀਮ 'ਚ ਨਹੀਂ ਉਹ ਖੇਡਦਾ, ਉਹ ਇੰਡੀਆ ਵੱਲੋਂ ਖੇਡੂਗਾ। ਪਲੇਅਰ ਜਿਹੜੇ ਜਿਹੜੇ ਪਹੁੰਚ ਗਿਆ, ਨਦੋਰ, ਨਿੱਕਾ ਨਦੋਰ ਵੀ ਪਹੁੰਚ ਗਿਆ, ਗਿੰਨੀ ਵੀ ਪਹੁੰਚ ਗਿਆ ਤੇ ਦੁੱਗਾਂ ਵਾਲਾ ਖੁਸ਼ੀ, ਇਸ ਬਾਈ ਨੇ ਵੀ ਖੇਡਣਾ ਸੀਗਾ। ਦੁੱਗਾਂ ਵਾਲੇ ਖੁਸ਼ੀ ਨੇ ਬਹਿਰੀਨ ਹੀ ਧੱਕ ਪਾਉਣੀ ਸੀਗੀ, ਪਰ ਕੁਝ ਕਾਰਨ ਹੋ ਗਏ ਆ, ਉਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਉਹਦੇ ਬੇਬੀ ਦਾ ਕੋਈ ਇਦਾਂ ਚੱਕਰ ਸੀਗਾ, ਤਾਂ ਨਹੀਂ ਬਾਈ ਖੇਡ ਰਿਹਾ, ਨਹੀਂ ਉਹਨੇ ਵੀ ਖੇਡਣਾ ਸੀ। ਏਕਮ ਦਾ ਖੇਡੂਗਾ ਹੀ ਫਤਿਹਪੁਰੀਆ ਰਾਜਪੂਤ ਇੰਡੀਆ ਦੀ ਟੀਮ 'ਚ, ਤੇ ਗਿੰਨੀ ਲਵਲੀ ਮਹਿਦਵਾਲ ਇਹ ਵੀ ਖੇਡੂਗਾ, ਦਬੁਰਜੀ ਵਾਲਾ ਦੀਪ ਵੀ ਖੇਡੂਗਾ। ਤੇ ਖੀਰਾਂ ਵਾਲੀ ਇਹ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ, ਐਵੇਂ ਨਹੀਂ ਮਿੱਤਰੋ, ਇਹਨੇ ਵੀ ਬਹਿਰੀਨ 'ਚ ਧੱਕ ਪਾਉਣੀ ਆ। ਆ ਸਾਰੇ ਪਲੇਅਰ ਪਹੁੰਚ ਗਏ ਆ, ਤੁਹਾਨੂੰ ਫੋਟੋ ਵੀ ਦਿਖ ਰਹੀ ਹੋਊਗੀ। ਸੋ ਇਹ ਮਿੱਤਰੋ ਮੁੰਡੇ ਪਹੁੰਚ ਗਏ ਆ ਬਹਿਰੀਨ। ਕੱਲ ਨੂੰ Live ਸ਼ਾਇਦ ਜੋ ਹੈ ਸ਼ਾਮ ਦੇ 4 ਜਾਂ 3 ਵਜੇ ਤੁਹਾਨੂੰ Live ਵੀ ਦੇਖਣ ਨੂੰ ਮਿਲ ਜੂਗਾ। ਤੇ ਹਜੇ ਮਿੱਤਰੋ ਟਾਈਮ ਪਿਆ ਤੇ ਹੋ ਸਕਦਾ ਵੀ ਖੁਸ਼ੀ ਦੁੱਗਾ ਕੰਮ ਜੇ ਉਹਦਾ ਉਧਰ ਹੋ ਗਿਆ ਹੋਇਆ ਤੇ ਉਹ ਵੀ ਖੇਡ ਲੇ ਕੱਲ ਨੂੰ, ਸੋ ਉਹਦਾ ਕਨਫਰਮ ਨਹੀਂ। ਬਾਕੀ ਜੋ ਹੈ ਅੱਜ ਵੀ ਸੁਹਾਣੇ ਕਾਫੀ ਚੇਂਜ ਹੋ ਗਏ, ਧਨੌਰੀ 'ਚ ਨਹੀਂ ਖੇਡਿਆ ਜੱਗੂ, ਦੂਜੀ ਟੀਮ 'ਚ ਆ, ਤੇ ਸ਼ਕਰਪੁਰੀਏ ਭੋਲੇਵਾਲ ਦੇ ਨਾਲ ਆ, ਸ਼ਾਪ ਦੀ ਟੀਮ 'ਚ ਨਹੀਂ ਖੇਡੇ। ਸੋ ਹੋਣਾ ਹੀ ਸੀਗਾ ਜ਼ਰੂਰ, ਕਿਉਂਕਿ ਕੱਲ ਰਾਤ ਹੀ ਬਾਈ ਕਹਿ ਰਹੇ ਸੀਗੇ, ਮਣੀ ਬਾਈ ਕਹਿ ਰਹੇ ਸੀ ਜੱਗੂ ਆਪਣੇ ਨਾਲ ਆ, ਤੇ ਉਹ ਚੀਜ਼ਾਂ ਹੋਊਗੀਆਂ ਮਿੱਤਰੋ, ਕਿਉਂਕਿ ਟੀਮਾਂ ਜ਼ਿਆਦਾ ਸੀ ਯਾਰ, ਪਲੇਅਰ ਨਹੀਂ ਉਦਾਂ ਪੂਰੇ ਆ ਰਹੇ ਸੀ, ਤਾਂ ਕਰਕੇ ਜੋ ਹੈ ਦੋ ਚਾਰ ਵਧੀਆ ਟੀਮਾਂ ਬਣਾਉਣ ਦੀ ਵੀ ਬੈਲੈਂਸ ਬਣ ਉਹ ਚੀਜ਼ਾਂ ਕੀਤੀਆਂ ਭਰਾਵਾਂ ਨੇ। ਸੋ ਵਧੀਆ ਗੱਲ ਆ, ਕੋਈ ਚੱਕਰ ਨਹੀਂ, ਪਲੇਅਰ ਸਾਰੇ ਹੀ ਖੇਡ ਲਿਆ। ਬੁਲਟ ਬਹਿਰੀਨ 'ਚ ਗਿਆ ਤਾਂ ਨਹੀਂ ਖੇਡਿਆ ਅੱਜ। ਧੰਨਵਾਦ।